ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਆਪਣੀ ਵੀਡੀਓ ਬਾਰੇ, ਵੀਡੀਓ ਕਿੱਦਾਂ ਦੀ ਲੱਗੀ। ਲਓ ਜੀ, ਟਾਈਮ ਹੈ ਜਿਹੜਾ, ਟਾਈਮ ਹੋ ਚੁੱਕਿਆ ਜੀ ਦੁਪਹਿਰ ਦਾ, ਕਿਉਂਕਿ ਦੁਪਹਿਰ ਤੋਂ ਬਾਅਦ ਹੀ ਆਪਾਂ ਨੂੰ ਟਾਈਮ ਮਿਲਦਾ ਜੀ। ਆਪਾਂ ਦੁਪਹਿਰ ਤੋਂ ਬਾਅਦ ਹੀ ਬਾਹਲੀ ਤਾਂ ਆਪਾਂ ਵੀਡੀਓ ਬਣਾਉਣੇ, ਕਿਉਂਕਿ ਸਵੇਰੇ ਬਾਹਲੀ ਭੱਜ ਦੌੜ ਵਾਲੇ ਕੰਮ ਹੁੰਦੇ ਨਹੀਂ, ਸਾਰੇ ਆਪਾਂ ਕੰਮ ਨਹੀਂ ਸ਼ੋਅ ਕਰ ਸਕਦੇ ਆਪਣੇ ਇਹਦੇ 'ਚ, ਵੀਡੀਓ 'ਚ, ਕਿਉਂਕਿ ਭੱਜ ਦੌੜ ਬਹੁਤ ਜ਼ਿਆਦਾ ਹੁੰਦੀ, ਸਾਰੇ ਜਾਣੇ ਕੰਮਾਂ ਧੰਦਿਆਂ 'ਚ ਲੱਗੇ ਹੁੰਦੇ। ਇਸ ਵੇਲੇ ਆਪਾਂ ਥੋੜ੍ਹੀ ਜਿਹੀ ਰੈਲਾ ਹੋ ਜਾਂਦਾ ਜੀ ਕੰਮ। ਹੁਣ ਆਪਾਂ ਕੰਮ ਕਰਕੇ ਹਟੇ ਸਟਿਚਿੰਗ ਦੋ ਕਮੀਜ਼, ਤੇ ਫਿਰ ਆਪਾਂ ਤਰਪਾਈ ਕਰਦੇ, ਇਹਨਾਂ ਨੂੰ ਓਵਰਲਾਕ ਕਰਾਉਣੇ ਫੜਾਉਣੇ ਆ। ਤੇ ਇੱਕ ਜੇ ਹੋਏ ਸਕੇ ਆਪਾਂ ਆਪ ਕਰ ਦਾਂਗੇ ਤਰਪਾਈ, ਨਹੀਂ ਆਪਾਂ ਤਰਪਾਈ ਵਾਸਤੇ ਬਾਹਰ ਭੇਜ ਦਾਂਗੇ, ਫੜਾ ਦਾਂਗੇ। ਤੇ ਲਓ ਜੀ, ਆਪਾਂ ਨਾ ਚਾਹ ਪਾਣੀ ਪੀ ਲਿਆ, ਭਾਂਡੇ ਠੀਕਰ ਚੱਕਤਾ। ਹੁਣ ਆਪਾਂ ਨਾ ਦਾਣਾ ਪਾਉਣੇ ਆ ਮੱਝਾਂ ਵਾਸਤੇ। ਤੇ ਚੱਲੀਏ ਆਪਾਂ ਆਟਾ ਦਾਣਾ ਫਿਆਉਣੇ ਹੈਗੇ, ਪਾਉਣੇ ਨਾਲੇ ਇੱਕ ਲੇਟੀ ਦਾ ਨਗ ਤੇ ਦਾਣੇ ਦਾ ਤੇ ਆਪਣੇ ਆਟੇ ਦਾ ਦੋ ਤਿੰਨ ਨਗ ਦੇਖਦੇ ਆ ਭਰਦੇ ਆਪਣੇ ਢੋਲ ਚੋਂ। ਚਲੋ ਜੀ, ਆਪਾਂ ਆਟਾ ਦਾਣਾ ਪਵਾ ਦਈਏ ਢੋਲਾਂ ਚੋਂ। ਘਰ ਧੁੱਪ ਨਾ ਇੰਨੀ ਤੇਜ਼ ਹੋ ਗਈ ਤੇ ਹੁਣ ਕਿਉਂਕਿ ਅਪ੍ਰੈਲ ਦਾ ਮਹੀਨਾ, ਮਾਰਚ ਖਤਮ ਹੋਣ ਵਾਲੀ ਹੋ ਗਈ, ਅਪ੍ਰੈਲ ਦਾ ਮਹੀਨਾ ਸਟਾਰਟ ਹੋ ਜਾਊਗਾ। ਧੁੱਪਾਂ ਹੋ ਗਈਆਂ ਸਟਾਰਟ ਪੈਣੀਆਂ, ਗਰਮੀ ਸਟਾਰਟ ਹੋ ਗਈ। ਲਓ ਜੀ, ਆਪਾਂ ਆਟਾ ਦਾਣਾ ਪਵਾ ਦਈਏ। ਮੱਝਾਂ ਦੇਖੋ, ਮੱਝਾਂ ਆਪਣੀਆਂ ਬੈਠੀਆਂ ਨੇਗੀਆਂ। ਲਓ ਜੀ, ਮੱਝਾਂ ਆਪਣੀਆਂ ਬੈਠੀਆਂ ਨੇ, ਉਹ ਹੋ ਗਈ ਖੜੀ। ਕੱਟਾ ਉਹ ਬੈਠਾ ਆਪਣਾ ਛਾਂ 'ਚ ਹੋਇਆ। ਛੋਟੇ ਕਟਰੂ ਖੜੇ ਨੇ ਆਪਣੇ ਅੰਦਰ ਉਹ ਉਸੇ। ਇੱਧਰ ਆਪਣੇ ਸਮਾਰੀ ਜਾਂਦੇ ਨੇ ਢੋਲੀ। ਲਓ ਜੀ, ਖੜੇ ਨੇ ਆਪਣੇ ਛੋਟੇ ਕਟਰੂ, ਖਾਈ ਜਾਂਦੇ ਨੇ ਕੱਖ। ਇਹਨੂੰ ਛੋਟੇ ਨੂੰ ਆਪਾਂ ਇੱਧਰ ਬੰਨ੍ਹ ਦਿੰਦੇ ਨੇ ਫਿਰ। ਹੁਣ ਖਾ ਲਾ ਕੱਖ। ਫਿਰ ਨਾ ਇਹ ਮੱਝ ਪਿੱਛੋਂ ਕੇ ਚੁੰਘਾ ਜਾਂਦੀ ਹੈ ਇਹਨੂੰ। ਫਿਰ ਇਸ ਕਰਕੇ ਆਪਾਂ ਇਸ ਤੋਂ ਬਾਅਦ ਹੁਣ ਆਪਾਂ ਉੱਧਰ ਦੂਸਰੇ ਪਾਸੇ ਕਰਦੇ ਹਾਂ। ਉੱਧਰ ਕਰੀ ਪਈ ਆਪਣੀ ਸੰਨੀ, ਇਹਨਾਂ ਨੂੰ ਪਾਏ ਪਏ ਸੀ ਕੱਖ। ਲਓ ਜੀ, ਤੁਹਾਨੂੰ ਆਪਾਂ ਦਿਖਾਉਂਦੇ ਹਾਂ ਦਾਣਾ ਕੀ ਪਾਉਂਦੇ ਆਪਾਂ। ਆਹ ਦੇਖੋ, ਆਪਣਾ ਦਾਣਾ ਖਤਮ ਹੋ ਗਿਆ ਢੋਲ ਚੋਂ, ਇਹ ਫਿਆ ਕੇ ਲਿਆਉਣੇ ਆ ਹੁਣ। ਤੇ ਇੱਧਰ ਹੈਗੀ ਆਪਣੀ ਸਰੋਂ ਦੀ ਖਲ, ਆਹ ਢੋਲ ਚ ਹੈਗੀ ਆਪਣੇ ਲੇਟੀ, ਆਹ ਢੋਲ ਚ ਹੈਗੀ ਆਪਣੀ ਫੀਡ ਕਾਰਗਿਲ। ਇਹ ਫੀਡ ਨਾ ਆਪਾਂ ਬਦਲ ਕੇ ਲਿਆਉਂਦੇ ਹੁੰਦੇ ਆ, ਕਦੇ ਆਪਾਂ ਕੋਈ ਬੋਰੀ ਲਿਆਉਣੇ, ਕਦੇ ਕੋਈ ਲਿਆਉਣੇ। ਕਦੇ ਆਪਾਂ 8000 ਹੁਣ ਕਾਰਗਿਲ ਲਿਆਂਦੀ ਆ, ਪਹਿਲਾਂ ਪਹਿਲਾਂ ਲਿਆਂਦੀ ਸੀਗੀ ਜੀ 10,000, ਉਹਦਾ ਮੈਨੂੰ ਕੋਈ ਰਿਜ਼ਲਟ ਬਾਹਲਾ ਵਧੀਆ ਨਹੀਂ ਲੱਗਿਆ। ਫਿਰ ਪਹਿਲਾਂ ਅਸੀਂ ਇਹੀ ਪਾਉਂਦੇ ਹੁੰਦੇ ਸੀਗੇ, ਫਿਰ ਮੈਂ ਕਿਹਾ ਚਲੋ ਤੁਸੀਂ ਇਹ ਬੋਰੀ ਲੈ ਕੇ ਆਓ ਆਪਣੇ 8000 ਹੀ। ਤੇ ਇਹ ਹੁਣ ਆਪਾਂ ਪਾਉਣੇ, ਹੁਣ ਆਪਾਂ ਉਧਰ ਭਰਦੇ ਜੀ ਗੱਟੇ, ਗੱਟੇ, ਥੈਲੇ, ਬੋਰੀਆਂ, ਕੁਛ ਵੀ ਜੋ ਕੁਛ ਤੁਸੀਂ ਕਹਿੰਦੇ ਹੋਗੇ। ਆਟਾ ਦਾਣਾ ਫਿਆਉਣਾ, ਫਿਰ ਇੰਨੇ ਨੂੰ ਆਪਣੇ ਹਾੜੀ ਦਾ ਨੇੜਾ ਲੱਗ ਜੂ। ਜਿੱਦਣ ਦੁਬਾਰੇ ਫਿਆਉਣ ਵਾਲਾ ਉਦਣ ਨੂੰ ਹਾੜੀ ਵੱਢਣ ਵਾਲੀ ਹੋ ਜੂਗੀ ਆਪਣੀ ਕਣਕ। ਤੇ ਹੁਣ ਕਿਹੜਾ ਫਿਆ ਲੈਣਾ, 10-15 ਕੁ ਦਿਨ ਲੰਘਦੇ ਨੇਗੇ, ਹੈ ਨਾ ਜੀ।
ਆਪਣੇ ਖਾਣ ਤੇ ਇੱਕ ਥੈਲਾ ਨਹੀਂ ਮੁੱਕਦਾ ਆਟੇ ਦਾ, ਆਪਣੇ ਮੱਝਾਂ 'ਚ ਬਾਹਲਾ ਲੱਗ ਜਾਂਦਾ ਗਾ। ਕਿਉਂ ਜੀ ਮੱਝਾਂ ਕੋਈ ਉਹ ਨਹੀਂ ਹੈਗੇ ਵੀ ਆਪਾਂ ਕਹੀਏ ਵੀ ਮੱਝਾਂ ਐਵੇਂ ਰਹਿ ਜਾਂਦੀਆਂ ਨੇ। ਮੱਝਾਂ ਦੇਖੋ ਤੁਹਾਨੂੰ ਦਿਖਾਇਆ ਕਿੰਨਾ ਦਾਣਾ ਹੈਗਾ, ਕਾਫੀ ਸਾਰਾ ਤਾਂ ਦਾਣਾ ਪੈਂਦਾ ਇਹਨਾਂ ਨੂੰ। ਖਲ ਅੱਡ ਪੈਂਦੀ ਆ, ਫੀਡ ਅੱਡ ਪੈਂਦੀ ਆ, ਲੇਟੀ ਅੱਡ ਪੈਂਦੀ ਆ। ਫਿਰ ਦੇਖ ਲਓ ਤੁਸੀਂ ਆਪਣੀ ਸਾਂਭ ਸੰਭਾਲ ਅੱਡ ਹੋ ਗਈ। ਤੇ ਹੁਣ ਆਪਾਂ ਦਿਖਾਉਂਦੇ ਤੁਹਾਨੂੰ ਉੱਧਰ ਭਰਦੇ ਹਾਂ ਗੱਟੇ। ਲਓ ਜੀ, ਆਪਾਂ ਥੈਲੇ ਭਰਦੇ ਆਪਾਂ ਨਾ ਹੁਣ ਕਣਕ ਢੋਲ ਚ ਪਿੱਛੇ ਤਾਂ ਤੇ ਕਾਫੀ ਸਾਰੀ ਆ, ਹੁਣ ਜੇ ਟੇਢਾ ਕਰਕੇ ਕੱਢਦੇ ਆ ਫਿਰ ਉੱਪਰ ਸਮਾਨ ਖਾਸਾ ਸਾਰਾ ਪਿਆ ਹੈਗਾ। ਆਪਾਂ ਐਵੇਂ ਹੀ ਕੱਢਦੇ ਹਾਂ ਹੱਥ ਪਾ ਕੇ। ਇੱਕ ਢੋਲ ਆਪਾਂ ਨੇ ਬਾਹਰੇ ਕੱਢਤਾ, ਉਹ ਆਪਾਂ ਨਵਾਂ ਲਿਆਵਾਂਗੇ ਬਦਲਾ ਕੇ। ਇੱਕ ਇਸ ਸਾਲ ਇੱਕ ਆਪਣੇ ਛੋਟਾ ਜਿਹਾ ਢੋਲ ਸੀਗਾ, ਇਹ ਵੀ ਭਰਾਂਗੇ ਆਪਾਂ। ਪੀਣਾ ਆਪਣਾ ਪੈ ਜੂ ਤਿੰਨ ਚਾਰ ਗੱਟੇ, ਫਿਰ ਆਪਣੇ ਤਿੰਨ ਚਾਰ ਗੱਟੇ ਹੋਰ ਨਿਕਲ ਆਉਣਗੇ। ਆਹ ਦੇਖੋ ਪਿੱਛੇ ਤਾਂ ਕਣਕ ਅਜੇ ਕਾਫੀ ਹੱਥ ਪਾ ਕੇ ਨਿਕਲਦੀ, ਆਪਦੇ ਆਪ ਆਉਣੋਂ ਹਟ ਰਹੀ ਹੈ। ਆਟੇ ਦਾ ਆਪਾਂ ਨੇ ਇੱਕ ਆਹ ਥੈਲਾ ਇੱਕ ਮਹੀਨਾ ਨਹੀਂ ਮੁੱਕਦਾ ਜੀ। ਮੱਝਾਂ 'ਚ ਮਹੀਨੇ 'ਚ ਨਾ ਆਪਾਂ ਦੋ ਵਾਰੀ ਤਾਂ ਆਪਾਂ ਨਿਕਲਣਾ ਨਹੀਂ ਪਤਾ, ਆਪਾਂ ਤਿੰਨ ਵਾਰੀ ਫੇਰ ਲਈਏ। ਜਦੋਂ ਆਪਣੇ ਚਾਰ ਹੁੰਦਾ ਉਦੋਂ ਆਪਣੇ ਦਾਣਾ ਘੱਟ ਲੱਗਦਾ, ਹੁਣ ਆਪਣੇ ਨਾ ਕਦੇ ਸੰਨੀ ਕਰਨੀ ਪੈਂਦੀ ਆ, ਹਰਾ ਹੁੰਦਾ ਬਰਸੀਨ, ਇਸ ਕਰਕੇ ਹੁਣ ਆਪਣੇ ਦਾਣਾ ਥੋੜ੍ਹਾ ਜਿਹਾ ਜ਼ਿਆਦਾ ਲੱਗ ਜਾਂਦਾ ਜੀ। ਕੁਛ ਆਪਣੇ ਮੱਝਾਂ ਨੇ ਦੁੱਧ ਵਾਲੀਆਂ ਵੀ ਦੋ ਨੇ ਤਿੰਨ, ਫਿਰ ਇਹਨਾਂ ਨੂੰ ਥੋੜ੍ਹਾ ਜਿਹਾ ਲੇਟੀ ਦਾਣਾ ਵੱਧ ਪਾਉਣਾ ਪੈਂਦਾ। ਅੱਗੇ ਆਪਣੇ ਇੱਕ ਮੱਝ ਜਾਂ ਦੋ ਮੱਝਾਂ ਹੁੰਦੀਆਂ, ਇਹਨਾਂ ਨੂੰ ਫਿਰ ਉਸ ਹਿਸਾਬ ਨਾਲ ਲੇਟੀ ਲੂਟੀ ਪੈ ਜਾਂਦੀ, ਹੁਣ ਤਿੰਨਾਂ ਮੱਝਾਂ ਨੂੰ ਲੇਟੀ ਪਾਉਣੀ ਪੈਂਦੀ ਹੈ। ਲੋ ਜੀ, ਆਹ ਲਓ ਥੈਲੇ ਆਪਾਂ ਗੱਟੇ ਚਾਰ ਭਰਤੇ।
ਮਾਮਾ ਨੂੰ ਤਾਂ 8 ਵੱਜ ਕੇ 35 ਮਿੰਟ।
ਉਹ ਤਾਂ ਸਵੇਰ ਦਾ ਆਇਆ ਹੋਇਆ ਗਾ।
ਮੱਖਣੀ ਦਾ ਰਿਹਾ।
ਮੱਖਣੀ ਦਾ ਪੁੱਛ ਲਓ। ਲੋ ਜੀ, ਆਟਾ ਦਾਣਾ ਆਪਾਂ ਨੇ ਪਾਤਾ, ਚਾਰ ਗੱਟੇ ਭਰਤੇ, ਹੁਣ ਆਪਾਂ ਧਰਦੇ ਹਾਂ ਰੇਹੜੀ ਤੇ। ਦਾਣਾ ਪਾ ਦਈਏ ਢੋਲਾਂ 'ਚ, ਆਟਾ ਦਾਣਾ ਆਪਾਂ ਨੇ ਫਿਹਾ ਲਿਆ ਮੱਝਾਂ ਵਾਸਤੇ, ਨਾਲੇ ਆਪਣਾ ਆਟਾ ਘਰ ਵਾਸਤੇ, ਨਾਲੇ ਮੱਝਾਂ ਨੂੰ ਲੇਟੀ ਦਾਣਾ। ਮੱਝਾਂ ਹੋ ਕੇ ਖੜੀਆਂ ਨਾ, ਪਿਲਾਉਣੇ ਫਿਰ ਪਾਣੀ। ਇਹ ਕਿਹੜੇ ਗੱਟੇ 'ਚ ਆਟਾ, ਕਿਹੜੀ ਜਗ੍ਹਾ ਜੀ?
ਆਟਾ ਤਾਂ ਇਹ।
ਫਿਰ ਇਹ ਉੱਧਰ ਲੈ ਕੇ ਜਾਣਾ ਪਊਗਾ ਨਾ।
ਰੇਹੜੀ 'ਚ ਰੱਖ ਲਾਂਗੇ।
ਹਾਂ, ਰੇਹੜੀ 'ਚ ਰੱਖ ਦੇ, ਫਿਰ ਇੱਧਰ ਉਹ ਚੱਕ ਕੇ ਲੈ ਜਾਵਾਂਗੇ ਉੱਧਰ।
ਚੱਕ ਕੇ ਲਾ ਲਾਂਗੇ।
ਦਾਣੇ ਦੇ ਦੋ, ਲੇਟੀ ਦੇ ਇੱਕ। ਆ ਕੀੜੇ ਕਿੱਧਰੋਂ ਆ ਗਏ ਇੰਨੇ? ਮੈਨੂੰ ਤਾਂ ਲੇਟੀ ਨੂੰ ਲੱਗ ਗਏ ਇੱਧਰ ਹਨਾ।
ਲੇਟੀ ਨੂੰ ਲੱਗ ਗਏ।
ਲੇਟੀ ਨੂੰ ਨਹੀਂ, ਮੱਝਾਂ ਵਾਲੀ ਖੁਰਲੀ ਨੂੰ। ਅੱਜ ਖੁਰਲੀ 'ਚ ਲੇਟੀ ਪਾਈ ਸੀਗੀ ਆਪਾਂ ਨੇ। ਆਹ ਦੇਖੋ, ਖੁਰਲੀ 'ਚ ਆ ਰਹੇ ਨੇ ਕਟਰੂ ਵਾਲੀ 'ਚ। ਮੇਰੇ ਕੱਢ ਕੇ ਸੁੱਟਣੀ ਪਊ ਸਾਰੀ ਸੰਨੀ ਜੀ, ਸੰਨੀ 'ਚ ਬਾਹਲੇ ਹੋ ਗਏ ਇਹ 'ਚ ਕੀੜੇ। ਦੇਖੋ ਕਿੰਨੇ ਕੀੜੇ। ਇਹ ਢੋਲ ਪਿਆ ਖਾਲੀ, ਆਪਾਂ ਹੁਣ ਪਾ ਦਈਏ ਚ ਦੋ ਨਗ ਦਾਣੇ ਦੇ। ਇਹ 'ਚ ਆਪਣੀ ਸਰੋਂ ਦੀ ਖਲ, ਇਹ 'ਚ ਪਾਵਾਂਗੇ ਆਪਾਂ ਲੇਟੀ।
ਮੱਝਾਂ ਦੀ ਖਾਦ ਖੁਰਾਕ ਹੈ ਆਟਾ ਦਾਣਾ। ਬੈਠੀ ਦੀ ਸਾਰੀਆਂ ਖੜੀਆਂ ਹੋ ਗਈਆਂ ਉਹਨੇ, ਪਾਣੀ ਪਿਲਾਉਣ ਦਾ ਟਾਈਮ ਹੋ ਗਿਆ ਇਹਨਾਂ ਦਾ।
ਰੋਟੀ ਪਾ ਦੀ।
ਲੇਟੀ ਢੋਲ ਉਰੇ ਚੱਕ ਲੈਣਾ ਥੱਲੇ ਕਰਕੇ ਇੱਥੇ।
ਨਾ।
ਲਓ ਇੱਥੇ ਪਾ ਦੇ ਦਾਣਾ। ਲੇਟੀ ਦਾ ਪਤਾ ਨਹੀਂ ਕੀ ਲੱਗ ਪਤਾ ਲੱਗ ਜਾਂਦਾ ਕੀੜਿਆਂ ਨੂੰ ਵੀ ਅੱਜ ਲੇਟੀ ਲਾਈ ਆ ਮੱਝਾਂ। ਉਹ ਮੈਂ ਉੱਧਰੋਂ ਘੋਲ ਕਰ ਗਈ ਦਾਣਾ ਲਿਆਉਣ ਦੀ। ਕੀੜੇ
ਲੇਟੀ ਉਹਨੂੰ ਆਇਆ ਵੀ ਦਾਣੇ ਚੱਕਣੇ ਸੌਖੇ ਨੇ।
ਹੋਰ ਕੀੜੇ ਹੀ ਕੀੜੇ ਹੋ ਗਏ।
ਆਹ ਲੇਟੀ।
ਉਹ ਵੀ ਬਹਿ ਗਏ। ਇਹਨੇ ਖਾ ਲਈ ਕੁਛ ਕੁ ਸੰਨੀ ਨਾ। ਇਹਨਾਂ ਨੂੰ ਤਾਂ ਵਧੀਆ ਖਾ ਲਈ, ਉਹ ਤੋਂ ਬਿਨਾਂ ਨਾ ਘੱਟ ਖਾਂਦੇ ਨੇ ਸੰਨੀ ਹਰੇ ਤੋਂ ਬਿਨਾਂ। ਪਿਲਾਉਣੇ ਪਾਣੀ ਤੁਹਾਨੂੰ, ਬਹਿ ਜਾਓ ਜੀ। ਇਹ ਪਾ ਦੀ ਆਪਾਂ ਲੇਟੀ। ਆਪਣੇ ਤਿੰਨ ਚਾਰ ਢੋਲ ਲਾਏ ਵੇ ਨੇ ਦਾਣੇ ਵਾਸਤੇ, ਇੱਕ ਚ ਲੇਟੀ, ਇੱਕ ਚ ਦਾਣਾ, ਇੱਕ ਚ ਖਲ, ਇੱਕ ਚ ਫੀਡ। ਲਓ ਜੀ, ਆਟਾ ਦਾਣਾ ਆਪਾਂ ਨੇ ਪਾ ਜਾਂਦਾ ਤੇ ਸਾਰੇ ਨਾ ਜਿੰਨਾ ਆਪਾਂ ਭਿਆਉਣੇ ਹੁੰਦੇ ਇਹ ਆਪਣੇ ਸਾਰੇ 5 10 15 ਕੁ ਦਿਨ ਚੱਲ ਜਾਂਦਾ। ਆਟਾ ਤਾਂ ਆਪਣੇ ਚੱਲ ਜਾਂਦਾ ਜੀ ਕਾਫੀ ਦਿਨ, ਮਹੀਨੇ ਵਾਂਗੂ ਚੱਲ ਜਾਂਦਾ। ਤੇ ਜਿਹੜਾ ਆਪਣਾ ਦਾਣਾ ਹੈ, ਦਾਣਾ ਕੋਈ ਕੁਛ ਪਸ਼ੂਆਂ ਦੇ ਹਿਸਾਬ ਨਾਲ ਹੁੰਦਾ ਜੀ ਦਾਣਾ ਵੀ ਕਿੰਨੇ ਕੁ ਪਸ਼ੂ ਨੇ। ਹੁਣ ਇਸ ਵਾਰ ਆਪਣੇ ਤਿੰਨ ਮੱਝਾਂ ਨੇ ਜੀ ਦੁੱਧ ਵਾਲੀਆਂ, ਇਸ ਕਰਕੇ ਲੇਟੀ ਵੱਧ ਲੱਗ ਜਾਂਦੀ, ਦਾਣਾ ਹੀ ਵੱਧ ਲੱਗ ਜਾਂਦਾ ਕਿ ਹੁਣ ਦੁੱਧ ਵਾਲੀ ਕਰਕੇ ਆਪਾਂ ਦਾਣਾ ਦਾਣਾ ਵੱਧ ਪਾਉਣਾ ਪੈਂਦਾ। ਕੁਛ ਇਸ ਵਾਰ ਆਪਣੇ ਅਚਾਰ ਛੇਤੀ ਖਤਮ ਹੋ ਗਿਆ ਤੇ ਸੰਨੀ ਕਰਨੀ ਪੈਂਦੀ ਆ, ਸੰਨੀ 'ਚ ਦਾਣਾ ਵੱਧ ਲੱਗ ਜਾਂਦਾ ਜੀ। ਤੇ ਪਿਛਲੀ ਵਾਰ ਆਪਣੇ ਅੱਗੇ ਵੱਧ ਲੰਘ ਜਾਂਦੀ ਸੀ 10 ਦਿਨ, ਜਾਂ ਇਸ ਵਾਰ 10 ਦਿਨ ਘੱਟ ਲੰਘਦੇ ਨੇ। ਕੁਛ ਦੁੱਧ ਵਾਲੀ ਇੱਕ ਮੈਂਸ ਵੱਧ ਗਈ, ਅੱਗੇ ਆਪਣੀ ਦੋ ਹੁੰਦੀਆਂ, ਇਸ ਵਾਰ ਤਿੰਨ ਨੇਗੀਆਂ।
ਤੇ ਇੰਨਾ ਇਹ ਸੀ ਆਪਣੇ ਦਾਣੇ ਦੀ ਡਿਟੇਲ ਵੀ ਕੀ ਆਪਾਂ ਦਾਣਾ ਪਾਉਂਦੇ ਜੀ, ਕੀ ਇੰਨਾ ਕੁ ਆਪਾਂ ਭਿਆ ਕੇ ਲਿਆਉਂਦੇ ਆ। ਕੀ ਆਪਾਂ ਵੀ ਤੁਸੀਂ ਬਾਹਲੇ ਭੈਣ ਭਾਈ ਲੇਟੀ ਨਹੀਂ ਪਾਉਂਦੇ ਜੀ, ਅਸੀਂ ਲੇਟੀ ਸ਼ੁਰੂ ਤੋਂ ਮੱਝ ਸੂਣ ਤੋਂ ਲੈ ਕੇ ਤੇ ਹਟਣ ਤੱਕ ਲੇਟੀ ਪਾਉਂਦੇ ਆ, ਕਿਉਂਕਿ ਉਦੋਂ ਤੋਕੜ ਹੋ ਜਾਂਦੀਆਂ ਨੇ ਮੱਝਾਂ, ਉਦੋਂ ਆਪਾਂ ਪਾਉਂਦੇ ਆ। ਜਦੋਂ ਸੂਣ ਵਾਲੀ ਹੁੰਦੀ ਆ ਉਦੋਂ ਵੀ ਆਪਾਂ ਭਿਉਂ ਕੇ ਪਾਉਂਦੇ ਆ। ਪਹਿਲਾਂ ਆਪਾਂ ਰਿੰਨ ਕੇ ਪਾਉਂਦੇ ਆ, ਫਿਰ ਆਪਾਂ ਭਿਉਂ ਕੇ ਪਾਉਂਦੇ ਆ। ਖਲ ਫੀਡ ਵੀ ਵਿੱਚ ਆਪਾਂ ਐਡ ਕਰਦੇ ਹਾਂ, ਕਿਉਂਕਿ ਉਸ ਹਿਸਾਬ ਨਾਲ ਪਸ਼ੂ ਦੁੱਧ ਵਧੀਆ ਦੇਈ ਜਾਂਦਾ ਗਾ। ਤੇ ਜੇ ਆਪਾਂ ਦਾਣਾ ਨਹੀਂ ਪਾਵਾਂਗੇ ਤਾਂ ਦੁੱਧ ਨਹੀਂ ਕੱਢਾਂਗੇ, ਜੇ ਦਾਣਾ ਪਾਵਾਂਗੇ ਤਾਂ ਦੁੱਧ ਵਧੀਆ ਨਿਕਲ ਜਾਂਦਾ, ਲੰਬਾ ਟਾਈਮ ਪਸ਼ੂ ਦੁੱਧ ਦੇਈ ਜਾਂਦਾ ਦਾਣੇ ਦਾਣੇ ਨਾਲ। ਕਿਉਂ ਸਰੋਂ ਦੀ ਖਲ ਹੋ ਗਈ, ਆਪਣੀ ਲੇਟੀ ਹੋ ਗਈ, ਇੱਕ ਆਪਣੀ ਫੀਡ ਹੋ ਗਈ। ਫੀਡ ਆਪਾਂ ਬਦਲ ਬਦਲ ਲਿਆਉਣਾ, ਕਦੇ ਕੋਈ ਲਿਆਉਣਾ, ਕਦੇ ਕੋਈ ਲਿਆਉਣਾ ਨਹੀਂ, ਇਸ ਤਰ੍ਹਾਂ ਕਰਦੇ ਆਪਾਂ ਫੀਡ। ਤੇ ਇਹ ਸੀ ਆਪਣੀ ਮੱਝਾਂ ਦੀ ਦਾਣੇ ਦੀ ਡਿਟੇਲ। ਆਪਾਂ ਇੰਨਾ ਕੁ ਦਾਣਾ ਬਦਾਣਾ ਪਾਉਂਦੇ ਹਾਂ, ਇੰਝ ਆਪਾਂ ਭਿਉਂਦੇ ਹਾਂ, ਇੰਨਾ ਆਪਾਂ ਪਾਉਂਦੇ ਹਾਂ, ਇੰਨੀ ਆਪਾਂ ਮੱਝਾਂ ਨੂੰ ਪਾਉਂਦੇ ਹਾਂ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।